ਪਠੰਡਾ ਪੁਲਿਸ ਨੇ ਸ਼ਹਿਰ ਦੇ ਮਸ਼ਹੂਰ ਹੋਟਲ ਪੈरिस ਹਿਲਟਨ ਤੇ ਛਾਪੇਮਾਰੀ ਕੀਤੀ। ਸੂਤਰਾਂ ਮੁਤਾਬਕ ਪੁਲਿਸ ਨੂੰ ਗੁਪਤ ਜਾਣਕਾਰੀ ਮਿਲੀ ਸੀ ਕਿ ਐਸ ਹੋਟਲ ਵਿੱਚ ਗੈਰ ਕਾਨੂੰਨੀ ਕੰਮ ਚੱਲ ਰਹੇ ਹਨ। ਇਹ ਹੋਟਲ ਪਹਿਲਾਂ ਵੀ ਵਿਵਾਦਾਂ ਵਿੱਚ ਰਹਿ ਚੁੱਕਾ ਹੈ। ਛਾਪੇਮਾਰੀ ਦੌਰਾਨ ਵਿਦੇਸ਼ੀ ਕੁੜੀਆਂ ਨਾਲ ਪਾਰਟੀ ਚੱਲ ਰਹੀ ਸੀ। ਹੋਟਲ ਮਾਲਕ ਪੰਕੇਜ ਅਤੇ ਉਸਦੇ 파ਟਰਨਰ ਸਮੇਤ 3 ਲੋਕਾਂ ਤੇ ਕੇਸ ਦਰਜ ਕੀਤਾ ਹੈ। ਇਸ ਤੋਂ ਇਲਾਵਾ ਕੁੱਲ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੌਕੇ ਤੇ ਕੁਝ ਕੁੜੀਆਂ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ ਜਿਨ੍ਹਾਂ ਨੂੰ ਬਾਅਦ ਵਿੱਚ ਕਾਨੂੰਨੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਘਰ ਭੇਜ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਹੋਟਲ ਵਿੱਚ ਵਿਦੇਸ਼ੀ ਕੁੜੀਆਂ ਨਾਲ ਸੈਕਸ ਰੈਕਟ ਚੱਲ ਰਿਹਾ ਸੀ। ਇਸ ਮਾਮਲੇ ਤੇ ਐਸਪੀ ਸਿਟੀ ਬਠਿੰਡਾ ਨਰਿੰਦਰ ਸਿੰਘ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕੱਲ ਇਵਨਿੰਗ ਸਰ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਪੈਰਾ ਸਿਲਟਰ ਨਾਮ ਦਾ ਇੱਕ ਹੋਟਲ ਹੈ ਜੋ ਬਠਿੰਡਾ ਦੇ ਵਿੱਚ ਗੋਨੀਆਣਾ ਰੋਡ ਦੇ ਉੱਪਰ ਸਥਿਤ ਹੈ ਇਸ ਦੇ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵਿਟੀਜ਼ ਰਿਗਾਰਡਿੰਗ ਇਮੋਰਲ 트래ਫਿਕਿੰਗ ਐਂਡ ਐਕਸਾਈਜ਼ ਐਕਟ ਦੇ ਤਹਿਤ ਉਹ ਤੇ ਹੋ ਰਹੀ ਹੈ। ਅਰ ਜਿਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕਦਮਾ ਨੰਬਰ 248 ਅੰਡਰ ਸੈਕਸ਼ਨ 3 4 ਇਮੋਰਲ 트래ਫਿਕਿੰਗ ਐਕਟ ਐਂਡ ਰੈਲੇਵੈਂਟ ਸੈਕਸ਼ਨ ਆਫ ਐਕਸਾਈਜ਼ ਐਕਟ ਦੇ ਤਹਿਤ ਮੁਕਦਮਾ ਦਰਜ ਰਜਿਸਟਰ ਕੀਤਾ ਗਿਆ। ਜਿਸ ਦੇ ਵਿੱਚ ਬਾਈ ਨੇਮ ਪੰਕਜ ਜੋ ਹੋਟਲ ਦਾ ਮਾਲਕ ਹੈ ਇੱਕ ਕਿਸ ਦਾ 파ਰਟਨਰ ਦੇ ਕਾਲਾ ਨਾਮ ਦੇ ਵਿਅਕਤੀ ਦੇ ਉੱਪਰ ਬਾਈ ਨੇ ਮੁਕਦਮਾ ਦਰਜ ਰਜਿਸਟਰ ਕੀਤਾ ਗਿਆ। ਮੁਕਦਮਾ ਦਰਜ ਕਰਨ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਦੋਂ ਮੌਕੇ ਦੇ ਇਸ ਦੇ ਵਿੱਚ ਕੋਲ ਜਿਹੜੇ 10 ਬੰਦੇ ਨੇ ਮੌਕੇ ਦੇ ਉੱਪਰ ਇਲੀਗਲ ਐਕਟੀਵਿਟੀ ਜੋ ਮੋਰਲ ਟ੍ਰੈਫਿਕਿੰਗ ਦੇ ਰਿਗਾਰਡਿੰਗ ਐਕਟੀਵਿਟੀ ਦੇ ਵਿੱਚ ਅਸੀਂ ਮੌਕੇ ਤੋਂ ਰਾਉਂਡ ਅਪ ਕੀਤੇ ਆ ਜਿਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜੋ ਹੋਟਲ ਦਾ ਮਾਲਕ ਹੈ ਪੰਕਜ ਸੰਗਤ ਮੰਡੀ ਤੇ ਰਹਿਣ ਵਾਲਾ ਹੈ ਇਸ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕੀਤਾ ਗਿਆ ਇਸ ਤੋਂ ਇਲਾਵਾ ਉੱਥੇ 9 ਬੰਦੇ ਜਿਹੜੇ ਹੋਰ ਇਹਦੇ ਵਿੱਚ ਅਰੈਸਟ ਕੀਤੇ ਗਏ ਜਿਸ ਦੇ ਵਿੱਚ 3 ਬੰਦੇ ਜਿਹੜੇ ਗਿੱਦੜਵਾੜੇ ਰਹਿਣ ਵਾਲੇ ਨੇ 3 ਹਰਮਾਨਗੜ੍ਹ ਦੇ ਰਹਿਣ ਵਾਲੇ ਨੇ ਇੱਕ ਬੰਦਾ ਜੀਰਪੁਰ ਦਾ ਰਹਿਣ ਵਾਲਾ ਤੇ ਇੱਕ ਵਿਰਕ ਕਲਾ ਬਠਿੰਡਾ ਦਾ ਰਹਿਣ ਵਾਲਾ ਸੋ ਇਹਨਾਂ ਸਾਰੇ 10 ਦੇ 10 ਹੁਣ ਫਰਦਰ ਇਹਨਾਂ ਨੂੰ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲਦ ਵਿੱਚ ਲਿਆਂਦੀ ਜਾਵੇਗੀ ਉਦੇਸ਼ੀ ਲੜਕੀਆਂ ਦੇ ਉੱਤੇ ਲੈ ਕੇ ਇਹ ਸਾਰੀਆਂ ਜਿਹੜੀ ਇਹਨਾਂ ਦੇ ਵਿੱਚ ਇੱਕ ਰੈਕਟ ਚਲਾਇਆ ਜਾ ਰਿਹਾ ਸੀਗੇ ਇਹਦੇ ਵਿੱਚ ਕੁਝ ਲੜਕੀਆਂ ਜਿਹੜੀ ਹੈਗੀਆਂ ਮੌਕੇ ਦੇ ਉੱਪਰ ਵਿਕਟਮ ਸੀਗੀਆਂ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮੌਕੇ ਦੇ ਉੱਪਰ ਬਰਾਮਦ ਕੀਤਾ ਸੋ ਉਹਨਾਂ ਦੇ ਜਿਹੜੇ ਹੈਗੇ ਨੇ ਅਦਾਲਤ ਦੇ ਵਿੱਚ ਜਿਹੜੇ ਜੋ ਜੋ ਵੀ ਲੀਗਲ ਪ੍ਰੋਸੀਡਿੰਗ ਹੈਗੀ ਉਹ ਮੁਕੰਮਲ ਕਰਕੇ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਬੰਦੀ ਐਕਸ਼ਨ ਲਿਆ ਜਾ ਰਿਹਾ ਹੈ। ਨਰਤੀਆ ਸਰ ਵਿਦੇਸ਼ੀਆ ਜਿਹੜੀ ਆ ਤੇ ਕਿਸੇ ਅਲੱਗ ਕੋਈ ਤਰ੍ਹਾਂ ਦਾ ਨਹੀਂ ਦੇਖੋ ਜਿਹੜੀ ਉਹਨਾਂ ਦੇ ਅਸੀਂ ਉਹਨੂੰ ਥਾਣੇ ਦੇ ਵਿੱਚ ਉਹਨਾਂ ਦੀ ਪੁਸ਼ਕਿਸ਼ ਕਰ ਰਹੇ ਆ ਉਹਨਾਂ ਤੋਂ ਜਿਹੜੇ ਹੈਗੇ ਆ ਆ ਡਾਕੂਮੈਂਟ ਵੈਰੀਫਿਕੇਸ਼ਨ ਕਰਨ ਤੋਂ ਉਪਰੰਤ ਜਿਹੜਾ ਸੀਟ ਕਮੈਂਟ ਕੀਤਾ ਜਾ ਸਕਦਾ ਹੈ।